ਹਾਂਜੀ, ਬਹੁਤ ਹੀ ਪਿਆਰੇ ਬੱਚਿਓ, ਬੇਟਾ ਆਪਾਂ ਲਾਸਟ ਵੀਡੀਓ ਦੇ ਵਿੱਚ ਕੁਝ ਸਮਾਜ ਸੁਧਾਰਕਾਂ ਬਾਰੇ ਪੜ੍ਹਿਆ ਸੀ ਤੇ ਹੁਣ ਆਪਾਂ ਉਸੇ ਚੈਪਟਰ ਨੂੰ ਅੱਗੇ ਚੱਲਦੇ ਹੋਏ ਜਾਤੀ ਪ੍ਰਥਾ ਨੂੰ ਚੁਣੌਤੀ ਚੈਪਟਰ 'ਚ ਅੱਗੇ ਵੀ ਜਾਂਦੇ ਹੋਏ ਹੁਣ ਆਪਾਂ ਭਾਰਤ ਦੇ ਸਮਾਜ ਦੇ ਇੱਕ ਮਹੱਤਵਪੂਰਨ ਅੰਗ ਡਾਕਟਰ BR Ambedkar, doctor Bhim Rao Ambedkar ji ਬਾਰੇ ਪੜ੍ਹਾਂਗੇ। ਉਹ ਮਹਾਰ ਜਾਤੀ ਪਰਿਵਾਰ ਵਿੱਚ ਪੈਦਾ ਹੋਏ। ਇੱਕ ਤਾਂ ਅੰਡਰਲਾਈਨ ਕਰੋ, ਕਿਹੜੀ ਜਾਤੀ ਦੇ ਪਰਿਵਾਰ ਵਿੱਚ? ਮਹਾਰ ਜਾਤੀ ਦੇ ਪਰਿਵਾਰ ਦੇ ਵਿੱਚ ਉਹ ਪੈਦਾ ਹੋਏ। ਬਚਪਨ ਦੇ ਵਿੱਚ ਬੇਟਾ ਉਹਨਾਂ ਨੇ ਸਕੂਲ ਦੇ ਵਿੱਚ ਬਹੁਤ ਸਾਰਾ ਭੇਦਭਾਵ ਦੇਖਿਆ, ਤਾਂ ਉਹਨਾਂ ਨੂੰ ਜਾਤੀ ਪ੍ਰਥਾ ਅਤੇ ਭੇਦਭਾਵ ਬਾਰੇ ਬਚਪਨ 'ਚ ਹੀ ਗਿਆਨ ਹੋ ਗਿਆ ਸੀ। ਸਕੂਲ 'ਤੇ ਉਹਨਾਂ ਨੂੰ ਜ਼ਮੀਨ 'ਤੇ ਬੈਠਣਾ ਪੈਂਦਾ ਸੀ, ਪੀਣ ਵਾਸਤੇ ਪਾਣੀ ਨਹੀਂ ਸੀ ਮਿਲਦਾ, ਜਿੱਥੋਂ ਬਾਕੀ ਬੱਚੇ ਪਾਣੀ ਪੀਂਦੇ ਸੀ ਉੱਥੋਂ ਪਾਣੀ ਨਹੀਂ ਪੀ ਸਕਦੇ ਸੀ। ਇਹਨਾਂ ਦੇ ਜੀਵਨ ਬਾਰੇ ਇੱਕ ਕਹਾਣੀ ਵੀ ਪ੍ਰਚਲਿਤ ਹੈ ਵੀ ਜੇਕਰ ਕਿਸੇ ਦਿਨ ਇਹਨਾਂ ਦੇ ਸਕੂਲ ਦਾ ਪੀਅਨ ਨਹੀਂ ਸੀ ਆਉਂਦਾ ਤਾਂ ਇਹਨਾਂ ਨੂੰ ਸਾਰਾ ਦਿਨ ਸਕੂਲ ਦੇ ਵਿੱਚ ਪਿਆਸਾ ਰਹਿਣਾ ਪੈਂਦਾ ਸੀ, ਕਿਉਂਕਿ ਉਹ ਘੜੇ ਨੂੰ ਹੱਥ ਵੀ ਨਹੀਂ ਸੀ ਲਾ ਸਕਦੇ। ਸੋ ਇਹ ਚੀਜ਼ ਦਾ ਇਹਨਾਂ ਦੇ ਮਨ ਦੇ ਉੱਤੇ ਬਹੁਤ ਪ੍ਰਭਾਵ ਪਿਆ, ਜਿਸ ਕਰਕੇ ਇਹਨਾਂ ਨੇ ਸੋਚਿਆ ਵੀ ਮੈਂ ਨੀਵੀਂ ਜਾਤੀ ਦੇ ਲੋਕਾਂ ਵਾਸਤੇ, ਉਹਨਾਂ ਨੂੰ ਸਮਾਜ ਦੇ ਵਿੱਚ ਇੱਜ਼ਤ ਮਾਨ ਦਿਵਾਉਣ ਵਾਸਤੇ ਕਾਰਜ ਕਰਾਂਗਾ। ਸੋ ਇਹਨਾਂ ਨੇ ਆਪਣੀ ਬੇਸਿਕਲ ਪੜ੍ਹਾਈ ਕੰਪਲੀਟ ਕਰਨ ਤੋਂ ਮਗਰੋਂ ਬਾਅਦ ਦੇ ਵਿੱਚ ਇਹ ਅਮਰੀਕਾ ਚਲੇ ਗਏ। ਫਿਰ 1919 ਵਿੱਚ ਭਾਰਤ ਵਾਪਸ ਆਏ। 1927 ਵਿੱਚ ਡਾਕਟਰ BR Ambedkar ਨੇ ਮੰਦਰ ਪ੍ਰਵੇਸ਼ ਅੰਦੋਲਨ ਸ਼ੁਰੂ ਕੀਤਾ। ਆਪਾਂ ਪਹਿਲਾਂ ਕੱਢ ਕੇ ਆਏ ਸੀ ਨਾ ਵੀ ਨੀਵੀਂ ਜਾਤੀ ਲੋਕਾਂ ਨੂੰ ਮੰਦਰਾਂ ਵਿੱਚ ਵੀ ਜਾਣ ਦੀ ਆਗਿਆ ਨਹੀਂ ਸੀ। ਸੋ ਇਹਨਾਂ ਨੇ 1927 ਦੇ ਵਿੱਚ ਇੱਕ ਅੰਦੋਲਨ ਸ਼ੁਰੂ ਕੀਤਾ, ਜਿਹਨਾਂ ਨੂੰ ਬੋਲਿਆ ਜਾਂਦਾ ਹੈ, ਜਿਸ ਅੰਦੋਲਨ ਨੂੰ ਬੋਲਿਆ ਜਾਂਦਾ ਸੀ ਮੰਦਰ ਪ੍ਰਵੇਸ਼ ਅੰਦੋਲਨ। ਸੋ ਉਹ ਕਿਹਨੇ ਸ਼ੁਰੂ ਕੀਤਾ ਸੀ? ਡਾਕਟਰ BR Ambedkar ji ਨੇ। ਠੀਕ ਹੈ ਜੀ। ਇਸ ਵਿੱਚ ਮਹਾਰ ਜਾਤੀ ਦੇ ਲੋਕਾਂ ਨੇ ਵੱਡੀ ਗਿਣਤੀ ਵਿੱਚ ਹਿੱਸਾ ਲਿਆ। ਬ੍ਰਾਹਮਣ ਪੁਜਾਰੀਆਂ ਨੇ ਇਸ ਗੱਲ ਤੋਂ ਅੱਗ ਬਬੂਲਾ ਹੋ ਕੇ ਉਹਨਾਂ ਨੇ ਦਲਿਤ ਮੰਦਰਾਂ ਵਿੱਚੋਂ ਪੀਣ ਵਾਲੇ ਪਾਣੀ ਦੇ ਇਸਤੇਮਾਲ ਕਰ ਰਹੇ ਨੇ, ਉਹਨਾਂ ਨੂੰ ਬੜਾ ਗੁੱਸਾ ਆਇਆ ਵੀ ਇਹਨਾਂ ਨੂੰ ਅਸੀਂ ਮੰਦਰ ਵਿੱਚ ਐਂਟਰ ਨਹੀਂ ਕਰਨਾ। 1927 ਤੋਂ ਲੈ ਕੇ 1935 ਤੱਕ ਡਾਕਟਰ BR Ambedkar ਨੇ ਮੰਦਰਾਂ ਵਿੱਚ ਪ੍ਰਵੇਸ਼ ਕਰਨ ਲਈ ਤਿੰਨ ਅੰਦੋਲਨ ਕੀਤੇ। ਡਾਕਟਰ BR Ambedkar ਨੇ ਸਮਾਜ ਅਤੇ ਸਰਕਾਰ ਤੋਂ ਨੀਵੀਂ ਜਾਤੀਆਂ ਦੇ ਲੋਕਾਂ ਨੂੰ ਜਾਇਜ਼ ਸਮਾਜਿਕ ਅਧਿਕਾਰ ਦਿਵਾਉਣ ਲਈ ਸੱਤਿਆਗ੍ਰਹਿ ਅਤੇ ਮੁਜ਼ਾਹਰੇ ਕੀਤੇ। 1918 ਈਸਵੀ ਵਿੱਚ ਉਹਨਾਂ ਨੇ ਸਾਊਥ ਬਰੋ ਰਿਫਾਰਮਜ਼ ਕਮੇਟੀ ਤੋਂ ਮੰਗ ਕੀਤੀ ਕਿ ਇਹਨਾਂ ਲੋਕਾਂ ਲਈ ਜਨਸੰਖਿਆ ਦੇ ਅਨੁਪਾਤ ਦੇ ਆਧਾਰ 'ਤੇ ਭਾਰਤ ਦੇ ਸਾਰੇ ਪ੍ਰਾਂਤ ਦੀਆਂ ਲੈਜਿਸਲੇਟਿਵ ਕੌਂਸਲ ਅਤੇ ਕੇਂਦਰੀ ਲੈਜਿਸਲੇਟਿਵ ਕੌਂਸਲ ਵਿੱਚ ਸੀਟਾਂ ਰਾਖਵੀਆਂ ਰੱਖੀਆਂ ਜਾਣ ਅਤੇ ਉਹਨਾਂ ਲਈ ਅਲੱਗ ਚੋਣ ਖੇਤਰ ਨਿਸ਼ਚਿਤ ਕੀਤੇ ਜਾਣ। ਬੇਟਾ ਉਹਨਾਂ ਨੇ ਕਿਹਾ ਸੀ ਵੀ ਹਰ ਇੱਕ ਜਿਹੜੀ ਲੈਜਿਸਲੇਟਿਵ ਅਸੈਂਬਲੀ ਆ ਉਹਦੇ ਵਿੱਚ ਇੱਕ ਪਾਰਟੀਕੂਲਰ ਚੋਣ ਖੇਤਰ ਫਿਕਸ ਕਰਕੇ ਉੱਥੇ ਇਹਨਾਂ ਵਾਸਤੇ ਸੀਟਾਂ ਰਿਜ਼ਰਵ ਕੀਤੀਆਂ ਜਾਣ, ਪਰੰਤੂ ਬਾਅਦ ਦੇ ਵਿੱਚ ਕਮੇਟੀ ਨੇ ਅਜਿਹਾ ਨਹੀਂ ਕੀਤਾ। ਪਰ ਇਹਨਾਂ ਨੇ ਨੀਵੀਂ ਜਾਤੀ ਦੇ ਲੋਕਾਂ ਦੀ ਭਲਾਈ ਲਈ ਵੱਖ-ਵੱਖ ਕਾਰਜ ਲਈ ਐਫਰਟਸ ਕਰਨੀਆਂ ਜਾਰੀ ਰੱਖੀਆਂ। 1931 ਈਸਵੀ ਵਿੱਚ ਡਾਕਟਰ BR Ambedkar ji ਨੇ ਦੂਜੀ ਗੋਲ ਮੇਜ਼ ਕਾਨਫਰੰਸ ਵਿੱਚ ਨੀਵੀਂ ਜਾਤੀ ਦੇ ਲੋਕਾਂ ਨੂੰ ਰਾਜਨੀਤਿਕ ਅਧਿਕਾਰ ਦੇਣ ਦੀ ਸਿਫਾਰਿਸ਼ ਕੀਤੀ, ਜਿਸ ਨੂੰ 16 ਅਗਸਤ 1932 ਨੂੰ ਬ੍ਰਿਟਿਸ਼ ਪ੍ਰਧਾਨ ਮੰਤਰੀ ਦੁਆਰਾ ਜਾਰੀ ਕੀਤੀ ਗਏ ਕਮਿਊਨਲ ਅਵਾਰਡ ਵਿੱਚ ਕਾਫੀ ਹੱਦ ਤੱਕ ਪ੍ਰਵਾਨ ਕਰ ਲਿਆ ਗਿਆ ਸੀ। ਕਲੀਅਰ? ਡਾਕਟਰ BR Ambedkar ਨੇ ਨੀਵੀਂ ਜਾਤੀ ਦੇ ਲੋਕਾਂ ਦੁਆਰਾ ਜਾਇਜ਼ ਅਤੇ ਰਾਜਨੀਤਿਕ ਅਧਿਕਾਰ ਪ੍ਰਾਪਤ ਕਰਨ ਲਈ ਨਾਗਪੁਰ, ਕੋਲਹਾਪੁਰ ਆਦਿ ਸਥਾਨਾਂ 'ਤੇ ਕੀਤੀਆਂ ਗਈਆਂ ਕਾਨਫਰੰਸਾਂ ਵਿੱਚ ਵੀ ਹਿੱਸਾ ਲਿਆ। ਉਹਨਾਂ ਨੇ ਇਹਨਾਂ ਜਾਤੀ ਦੇ ਲੋਕਾਂ ਦੀ ਹਾਲਤ ਸੁਧਾਰਨ ਸੰਬੰਧੀ ਪ੍ਰਚਾਰ ਲਈ ਬ੍ਰਹਕਸ਼ਤੀ ਹਿਤਕਰਨੀ ਸਭਾ ਅਤੇ ਸਮਾਜ ਸਮੰਤ ਸੰਘ ਦੀ ਸਥਾਪਨਾ ਕੀਤੀ ਅਤੇ ਮੂਕ ਨਾਇਕ, ਬ੍ਰਹਮਕਿਤੀ, ਭਾਰਤ ਜਨਤਾ ਆਦਿ ਸਮਾਚਾਰ ਪੱਤਰ ਪ੍ਰਕਾਸ਼ਿਤ ਕਰਨੇ ਆਰੰਭ ਕੀਤੇ। ਆਹ ਬਹੁਤ ਇੰਪੋਰਟੈਂਟ ਇਹਦੇ ਵਿੱਚੋਂ ਮੂਕ ਨਾਇਕ ਜਿਹੜਾ ਸੀਗਾ ਪੱਤਰ, ਇਹ ਕਿਹਨੇ ਜਾਰੀ ਕੀਤਾ? ਇਹ ਡਾਕਟਰ BR Ambedkar ਜੀ ਦੁਆਰਾ ਜਾਰੀ ਕੀਤਾ ਗਿਆ। ਇੰਪੋਰਟੈਂਟ ਕੁਐਸਚਨ ਹੈ ਬੇਟਾ, ਇਹਨੂੰ ਅੰਡਰਲਾਈਨ ਕਰ ਲਿਓ। ਉਹਨਾਂ ਨੇ ਨੀਵੀਂ ਜਾਤੀ ਦੇ ਲੋਕਾਂ ਨੂੰ ਪਬਲਿਕ ਖੂਹਾਂ ਤੋਂ ਪਾਣੀ ਭਰਨ ਅਤੇ ਮੰਦਰ ਵਿੱਚ ਜਾਣ ਦੇ ਅਧਿਕਾਰ ਦਿਵਾਉਣ ਲਈ ਇੱਕ ਸੱਤਿਆਗ੍ਰਹਿ ਸ਼ੁਰੂ ਕੀਤਾ। ਉਹਨਾਂ ਨੇ ਅਕਤੂਬਰ 1936 ਵਿੱਚ, ਇਹਨੂੰ ਇੰਪੋਰਟੈਂਟ ਹੈ, ਅੰਡਰਲਾਈਨ ਕਰੋ, ਅਕਤੂਬਰ 1936 ਵਿੱਚ Independent Labour Party of India, Independent Labour Party of India ਦੀ ਸਥਾਪਨਾ ਕੀਤੀ। ਇੰਪੋਰਟੈਂਟ ਹੈ, 1936 Independent Labour Party of India, ਜਿਸ ਨੇ 1937 ਈਸਵੀ ਵਿੱਚ ਪ੍ਰੈਜ਼ੀਡੈਂਸੀ ਦੀ ਲੈਜਿਸਲੇਟਿਵ ਅਸੈਂਬਲੀ ਦੀਆਂ ਹੋਈਆਂ ਚੋਣਾਂ ਵਿੱਚ ਨੀਵੀਂ ਜਾਤੀ ਲਈ ਰਾਖਵੀਆਂ ਸੀਟਾਂ 'ਤੇ ਜਿੱਤ ਪ੍ਰਾਪਤ ਕੀਤੀ। ਉਹਨਾਂ ਨੇ ਲੇਬਰ ਪਾਰਟੀ ਅਤੇ ਸ਼ੈਡਿਊਲ ਕਾਸਟ ਫੈਡਰੇਸ਼ਨ ਰਾਜਨੀਤਿਕ ਦਲ ਦਾ ਸੰਗਠਨ ਕੀਤਾ। ਉਹਨਾਂ ਦੇ ਜ਼ੋਰ ਦੇਣ 'ਤੇ ਭਾਰਤ ਦੇ ਸੰਵਿਧਾਨ ਵਿੱਚ ਅਨੁਸੂਚਿਤ ਜਾਤੀਆਂ ਅਤੇ ਕਬੀਲੇ ਦੇ ਲੋਕਾਂ ਨੂੰ ਵਿਸ਼ੇਸ਼ ਸਹੂਲਤਾਂ ਦੇਣ ਦਾ ਪ੍ਰਬੰਧ ਕੀਤਾ ਗਿਆ। ਉਹਨਾਂ ਦੇ ਯਤਨ ਸਦਕਾ ਸਰਕਾਰ ਨੇ ਛੂਤ-ਛਾਤ ਪ੍ਰਥਾ ਨੂੰ ਗੈਰ ਕਾਨੂੰਨੀ ਘੋਸ਼ਿਤ ਕਰਤਾ। ਜਿਹੜਾ ਆਪਾਂ ਪੜ੍ਹਦੇ ਹਾਂ ਨਾ ਆਰਟੀਕਲ 17 ਹੈ ਨਾ, ਉਹਦੇ ਅਨੁਸਾਰ ਛੂਤ-ਛਾਤ ਦੀ ਪ੍ਰਥਾ ਨੂੰ ਕੀ ਕੀਤਾ ਗਿਆ? ਗੈਰ ਕਾਨੂੰਨੀ ਘੋਸ਼ਿਤ ਕੀਤਾ ਗਿਆ। ਡਾਕਟਰ BR Ambedkar ਜੀ ਨੂੰ ਸਾਡੇ ਭਾਰਤੀ ਸੰਵਿਧਾਨ ਦੇ ਪਿਤਾਮਾ ਵੀ ਆਖਿਆ ਜਾਂਦਾ ਹੈ। ਉਹਨਾਂ ਨੇ ਭਾਰਤੀ ਸੰਵਿਧਾਨ ਨੂੰ ਤਿਆਰ ਕਰਵਾਇਆ ਸੀ, ਉਹ ਉਸ ਦੀ ਖਰੜਾ ਕਮੇਟੀ ਦੇ ਚੇਅਰਮੈਨ ਵੀ ਸੀਗੇ। ਸੋ ਇਹ ਸਾਰੀਆਂ ਐਫਰਟਸ ਡਾਕਟਰ BR Ambedkar ਨੇ ਕੀਤੀਆਂ ਸੀ। ਨੀਵੀਂ ਜਾਤੀ ਦੇ ਲੋਕਾਂ ਨੂੰ ਸਮਾਜ ਦੇ ਵਿੱਚ ਬਰਾਬਰ ਦਾ ਰੁਤਬਾ ਦਿਵਾਉਣ ਵਾਸਤੇ ਉਹ ਉਹਨਾਂ ਦੁਆਰਾ ਕੀਤੀਆਂ ਗਈਆਂ ਐਫਰਟ ਦਾ ਇਹਦੇ ਵਿੱਚ ਵੇਰਵਾ ਸੀ। ਇਸ ਤੋਂ ਮਗਰੋਂ ਆਪਾਂ ਗੱਲ ਕਰਦੇ ਹਾਂ ਮਹਾਤਮਾ ਗਾਂਧੀ ਜੀ। ਮਹਾਤਮਾ ਗਾਂਧੀ ਜੀ ਛੂਤ-ਛਾਤ ਨੂੰ ਪਾਪ ਸਮਝਦੇ ਸਨ। 1920 ਈਸਵੀ ਵਿੱਚ ਮਹਾਤਮਾ ਗਾਂਧੀ ਜੀ ਦੀ ਅਗਵਾਈ ਵਿੱਚ ਬ੍ਰਿਟਿਸ਼ ਸਰਕਾਰ ਵਿਰੁੱਧ ਨਾ ਮਿਲਵਰਤਨ ਅੰਦੋਲਨ ਸ਼ੁਰੂ ਕੀਤਾ ਗਿਆ। ਇੰਪੋਰਟੈਂਟ ਹੈ, ਨਾ ਮਿਲਵਰਤਨ ਅੰਦੋਲਨ ਕਦੋਂ ਹੋਇਆ? 1920 ਈਸਵੀ ਵਿੱਚ। ਕਿਹਨੇ ਸ਼ੁਰੂ ਕੀਤਾ? ਮਹਾਤਮਾ ਗਾਂਧੀ ਜੀ ਨੇ ਸ਼ੁਰੂ ਕੀਤਾ। ਇਸ ਅੰਦੋਲਨ ਦੇ ਪ੍ਰੋਗਰਾਮ ਦੀ ਰੂਪਰੇਖਾ ਵਿੱਚ ਸਮਾਜ ਵਿੱਚ ਛੂਤ-ਛਾਤ ਖਤਮ ਕਰਨਾ ਵੀ ਸ਼ਾਮਿਲ ਸੀ। ਇਹਦੇ ਵਿੱਚ ਕੀ ਸੀਗਾ? ਸਮਾਜ ਵਿੱਚ ਛੂਤ-ਛਾਤ ਦੀ ਪ੍ਰਥਾ ਜਿਹੜੀ ਖਤਮ ਕਰਨਾ, ਉਹ ਵੀ ਇਹਦੇ ਇੱਕ ਏਜੰਡੇ ਦੇ ਵਿੱਚ ਸੀਗਾ। 1920 ਈਸਵੀ ਵਿੱਚ ਨਾਗਪੁਰ ਵਿੱਚ ਹੋਈ ਨੀਵੀਂ ਜਾਤੀ ਦੇ ਲੋਕਾਂ ਦੀ ਕਾਨਫਰੰਸ ਵਿੱਚ ਮਹਾਤਮਾ ਗਾਂਧੀ ਜੀ ਨੇ ਛੂਤ-ਛਾਤ ਦੀ ਨਿੰਦਾ ਕੀਤੀ। ਪਰੰਤੂ ਮਹਾਤਮਾ ਗਾਂਧੀ ਜੀ ਨੂੰ ਬਹੁਤ ਦੁੱਖ ਹੋਇਆ ਕਿ ਨਾ ਮਿਲਵਰਤਨ ਅੰਦੋਲਨ ਵਿੱਚ ਕਾਂਗਰਸ ਨੇ ਸਮਾਜ ਵਿੱਚੋਂ ਛੂਤ-ਛਾਤ ਖਤਮ ਕਰਨ ਲਈ ਲੋੜੀਂਦੇ ਯਤਨ ਨਾ ਕੀਤੇ। ਇਸ ਕਰਕੇ ਹੀ ਨੀਵੀਂ ਜਾਤੀ ਦੇ ਲੋਕਾਂ ਨੇ ਨਾ ਮਿਲਵਰਤਨ ਅੰਦੋਲਨ ਵਿੱਚ ਕਾਂਗਰਸ ਦਾ ਸਾਥ ਨਹੀਂ ਦਿੱਤਾ ਅਤੇ ਉਹ ਹਿੰਦੂ ਸਵਰਾਜ ਨਾਲੋਂ ਬ੍ਰਿਟਿਸ਼ ਰਾਜ ਨੂੰ ਹੀ ਚੰਗਾ ਸਮਝਦੇ ਸਨ। ਸੋ ਇਹ ਕੁਝ ਉਸ ਸਮੇਂ ਦੀਆਂ ਕਾਰਵਾਈਆਂ ਸੀਗੀਆਂ। ਇਹ ਮਹਾਤਮਾ ਗਾਂਧੀ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ।
ਫਿਰ ਇਹਨਾਂ ਨੇ ਬੇਟਾ 1921 ਤੋਂ ਲੈ ਕੇ 23 ਦੌਰਾਨ ਕਾਂਗਰਸ ਦੇ ਉਸਾਰੂ ਪ੍ਰੋਗਰਾਮਾਂ ਵਿੱਚ ਖਰਚ ਕੀਤੇ। ਇਹ ਆ ਗਿਆ ਵੀ ਉਸ ਸਮੇਂ ਜੋ ਸਰਕਾਰਾਂ ਸੀਗੀਆਂ ਜਾਂ ਉਸ ਸਮੇਂ ਦੇ ਜਿਹੜੀਆਂ ਪੋਲੀਟੀਕਲ ਪਾਰਟੀ ਸੀਗੀਆਂ, ਉਹਨਾਂ ਦੇ ਵਿੱਚ ਵੀ ਇਹ ਭੇਦਭਾਵ ਸਾਫ਼ ਰੂਪ ਦੇ ਵਿੱਚ ਝਲਕਦਾ ਦਿਖਾਈ ਦਿੰਦਾ ਹੈ। ਮਹਾਤਮਾ ਗਾਂਧੀ ਜੀ ਨੇ ਨੀਵੀਂ ਜਾਤੀ ਦੇ ਲੋਕਾਂ ਲਈ ਵਰਤੇ ਜਾਂਦੇ ਅਛੂਤ ਸ਼ਬਦ ਸੀਗੇ ਜਿਹੜੇ, ਹੈ ਨਾ, ਪੰਜਾਬ ਸ਼ਬਦ ਸੀਗੇ, ਪਰੀਹਾ ਆਦਿ ਸ਼ਬਦ ਸੀਗੇ, ਇਹਨਾਂ ਦੀ ਥਾਂ 'ਤੇ ਇੱਕ ਨਵਾਂ ਸ਼ਬਦ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਹਰੀਜਨ ਸ਼ਬਦ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ। ਹਰੀਜਨ ਮੀਨਜ਼ ਹਰੀ ਦੇ, ਈਸ਼ਵਰ ਦੇ ਬੱਚੇ। ਇੰਪੋਰਟੈਂਟ ਵਨ ਹੈ। ਕਿਹੜਾ ਸ਼ਬਦ ਵਰਤਿਆ ਸੀ ਬੇਟਾ ਉਹਨਾਂ ਨੇ? ਹਰੀਜਨ ਸ਼ਬਦ, ਜਿਸ ਦਾ ਅਰਥ ਹੁੰਦਾ ਸੀ ਈਸ਼ਵਰ ਦੇ ਬੱਚੇ। ਇਹ ਕਹਿੰਦੇ ਸੀ ਵੀ ਕਿਸੇ ਨੂੰ ਵੀ ਅਛੂਤ ਨਹੀਂ ਕਹਿਣਾ ਜਾਂ ਕਿਸੇ ਨੂੰ ਵੀ ਹੋਰ ਨੀਵੀਂ ਜਾਤੀ ਦੇ ਲੋਕ ਨਹੀਂ ਕਹਿਣਾ, ਉਹਨੂੰ ਹਰੀਜਨ ਕਹਿ ਦਿਓ ਅਤੇ ਇਹਦਾ ਮਤਲਬ ਹੋਊਗਾ ਹਰੀ ਦੇ ਬੱਚੇ ਜਾਂ ਈਸ਼ਵਰ ਦੇ ਬੱਚੇ। ਕਲੀਅਰ ਬੇਟਾ? ਗਾਂਧੀ ਜੀ ਨੇ ਨੀਵੀਂ ਜਾਤੀ ਦੇ ਲੋਕਾਂ ਦੀ ਹਾਲਤ ਸੁਧਾਰਨ ਲਈ 11 ਫਰਵਰੀ 1933 ਨੂੰ ਸਪਤਾਹਕ ਸਮਾਚਾਰ ਪੱਤਰ ਪ੍ਰਕਾਸ਼ਿਤ ਕਰਨਾ ਸ਼ੁਰੂ ਕੀਤਾ। 7 ਨਵੰਬਰ 1933 ਨੂੰ ਉਹਨਾਂ ਨੇ ਵਰਧਾ ਸਥਾਨ ਤੋਂ ਹਰੀਜਨਾਂ ਦੀ ਭਲਾਈ ਲਈ ਦੌਰਾ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਜਿਹੜਾ ਸਥਾਨ 'ਤੇ ਦੌਰਾ ਕੀਤਾ, ਉੱਥੇ ਕਿਹਾ ਕਿ ਸੜਕਾਂ ਕਿ ਦੌਰੇ ਦੌਰਾਨ ਜਿੱਥੋਂ ਤੋਂ ਲੰਘਦੇ ਸੀ, ਸਕੂਲ, ਸੜਕਾਂ ਅਤੇ ਖੂਹ ਅਛੂਤਾਂ ਲਈ ਖੋਲ੍ਹੇ ਜਾਣ ਅਤੇ ਸਾਰੇ ਮਨੁੱਖਾਂ ਨੂੰ ਬਰਾਬਰ ਸਮਝਿਆ ਜਾਵੇ। ਸਮਝਣ ਦਾ ਪ੍ਰਚਾਰ ਵੀ ਕੀਤਾ ਵੀ ਸਾਰਿਆਂ ਨੂੰ ਇਕੁਐਲਿਟੀ ਦਿੱਤੀ ਜਾਵੇ। ਕਈ ਸਥਾਨਾਂ 'ਤੇ ਕੁਝ ਸਨਾਤਨੀ ਹਿੰਦੂ ਲੋਕਾਂ ਨੇ ਮਹਾਤਮਾ ਗਾਂਧੀ ਦੇ ਭਾਸ਼ਣ ਦਾ ਵਿਰੋਧ ਵੀ ਕੀਤਾ ਅਤੇ ਪੂਨਾ ਵਿਖੇ ਉਹਨਾਂ 'ਤੇ ਬੰਬ ਵੀ ਸੁੱਟਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਉਹ ਅਸਫਲ ਰਿਹਾ। ਉਹਨਾਂ ਨੇ ਆਪਣੇ ਦੌਰੇ ਸਮੇਂ ਹਰੀਜਨ ਲਈ ਫੰਡ ਵੀ ਇਕੱਤਰ ਕੀਤਾ। ਸੋ ਇਹ ਵੱਖ-ਵੱਖ ਐਫਰਟ ਸੀਗੀਆਂ ਜੋ ਮਹਾਤਮਾ ਗਾਂਧੀ ਜੀ ਨੇ ਨੀਵੀਂ ਜਾਤੀ ਦੇ ਲੋਕਾਂ ਦੇ ਭਲਾਈ ਲਈ ਕੀਤੀਆਂ, ਜਿਹਦੇ ਵਿੱਚੋਂ ਮੇਨ ਆ ਜਾਂਦਾ ਇੱਕ ਹਰੀਜਨ ਸ਼ਬਦ ਦਾ ਸ਼ਬਦ ਕਿਹਨੇ ਪ੍ਰਯੋਗ ਕਰਨਾ ਸ਼ੁਰੂ ਕੀਤਾ? ਮਹਾਤਮਾ ਗਾਂਧੀ ਜੀ ਨੇ ਕੀਤਾ। ਇਹਦਾ ਮਤਲਬ ਕੀ ਸੀਗਾ? ਈਸ਼ਵਰ ਦੇ ਬੱਚੇ। ਸੋ ਭਾਰਤੀ ਸਮਾਜ ਸੁਧਾਰਕਾਂ ਦੀਆਂ ਸਰਗਰਮੀਆਂ ਦੇ ਪ੍ਰਭਾਵ ਨਾਲ ਕੀ ਕੁਛ ਹੋਇਆ, ਕਿ ਜਿਵੇਂ ਸਮਾਜ ਦੇ ਵਿੱਚ ਕਿਹੜੀ ਕਿਹੜੀਆਂ ਚੇਂਜਿਸ ਆਈਆਂ 19ਵੀਂ ਸਦੀ ਤੋਂ ਲੈ ਕੇ 22ਵੀਂ 20ਵੀਂ ਸਦੀ ਦੇ ਆਰੰਭ ਤੱਕ ਸਮਾਜ ਵਿੱਚ। ਦੇਖੋ, ਸਮਾਜ ਵਿੱਚ ਕਿਹੜੀਆਂ ਕਿਹੜੀਆਂ ਬੁਰਾਈਆਂ ਸੀਗੀਆਂ? ਸਤੀ ਪ੍ਰਥਾ, ਲੜਕੀਆਂ ਦੀ ਹੱਤਿਆ ਕਰਨਾ, ਜਾਤੀ ਪ੍ਰਥਾ, ਦਾਜ ਪ੍ਰਥਾ, ਬਾਲ ਵਿਵਾਹ, ਵਿਧਵਾ ਪੁਨਰ ਵਿਵਾਹ ਦੀ ਮਨਾਹੀ ਆਦਿ। ਇਹ ਸਾਰੀਆਂ ਇੰਨੀਆਂ ਸਾਰੀਆਂ ਸਾਡੇ ਸਮਾਜ ਦੇ ਵਿੱਚ ਬੁਰਾਈਆਂ ਪ੍ਰਚਲਿਤ ਸੀ। ਇਹਨਾਂ ਬੁਰਾਈਆਂ ਨੂੰ ਖਤਮ ਕਰਨ ਲਈ ਕੀ ਕੁਛ ਹੋਇਆ ਸਮਾਜ ਦੇ ਵਿੱਚ? ਬ੍ਰਹਮੋ ਸਮਾਜ ਦੀ ਸਥਾਪਨਾ ਹੋਈ, ਆਰੀਆ ਸਮਾਜ ਦੀ ਸਥਾਪਨਾ ਹੋਈ, ਨਾਮਧਾਰੀ ਲਹਿਰ ਚੱਲੀ ਪੰਜਾਬ ਦੇ ਵਿੱਚ, ਸਿੰਘ ਸਭਾ ਲਹਿਰ ਚੱਲੀ, ਰਾਮਾਕ੍ਰਿਸ਼ਨ ਮਿਸ਼ਨ ਆਇਆ, ਅਲੀਗੜ੍ਹ ਅੰਦੋਲਨ। ਇਹ ਕੁਝ ਇੰਪੋਰਟੈਂਟ ਜਿਹੜੀਆਂ ਚੀਜ਼ਾਂ ਹੋਈਆਂ ਸੀ, ਸਮਾਜਿਕ ਸੁਧਾਰਾਂ ਵਿੱਚ ਹੋਈਆਂ ਸੀ, ਸਮਾਜਿਕ ਕੁਰੀਤੀਆਂ ਨੂੰ ਦੂਰ ਕਰਨ ਵਾਸਤੇ ਚੱਲੀਆਂ ਸੀ। ਇਸ ਤੋਂ ਇਲਾਵਾ ਭਾਰਤ ਵਿੱਚ ਸਮਾਜ ਸੁਧਾਰਕਾਂ ਦੁਆਰਾ ਜ਼ੋਰ ਦੇਣ 'ਤੇ ਬ੍ਰਿਟਿਸ਼ ਸਰਕਾਰ ਨੇ 18, ਆਹ ਇੰਪੋਰਟੈਂਟ ਲਾਈਨ ਹੈ, 1829 ਈਸਵੀ ਵਿੱਚ ਲਾਰਡ ਵਿਲੀਅਮ ਬੈਂਟਿਕ ਨੇ ਸਤੀ ਪ੍ਰਥਾ ਨੂੰ ਗੈਰ ਕਾਨੂੰਨੀ ਘੋਸ਼ਿਤ ਕੀਤਾ। ਪਹਿਲਾਂ ਦੀ ਗੱਲ, ਸਤੀ ਪ੍ਰਥਾ ਨੂੰ ਗੈਰ ਕਾਨੂੰਨੀ ਘੋਸ਼ਿਤ ਕਦੋਂ ਕੀਤਾ ਗਿਆ? 1829 ਈਸਵੀ ਵਿੱਚ। ਕਿਹਨੇ ਕੀਤਾ ਸੀ? ਲਾਰਡ ਵਿਲੀਅਮ ਬੈਂਟਿਕ ਨੇ। ਓਕੇ ਬੇਟਾ, ਬਹੁਤ ਇੰਪੋਰਟੈਂਟ ਹੈ। ਸਤੀ ਪ੍ਰਥਾ ਦਾ ਪ੍ਰਸ਼ਨ ਕਈ ਵਾਰ ਆਇਆ। ਤਾਂ ਐਫਰਟਸ ਕਿਹਦੀਆਂ ਸੀਗੀਆਂ? ਰਾਜਾ ਰਾਮ ਮੋਹਨ ਰਾਏ। ਉਹਨਾਂ ਨੇ ਬਹੁਤ ਸਾਰੀਆਂ ਐਫਰਟਸ ਕੀਤੀਆਂ ਸੀ ਸਤੀ ਪ੍ਰਥਾ ਨੂੰ ਗੈਰ ਕਾਨੂੰਨੀ ਘੋਸ਼ਿਤ ਕਰਵਾਉਣ ਵਾਸਤੇ, ਜਿਹੜਾ ਕਿ 1829 ਦੇ ਵਿੱਚ ਕੀਤਾ ਗਿਆ।
ਹੁਣ ਲਾਰਡ ਵਿਲੀਅਮ ਬੈਂਟਿੰਕ ਨੇ, ਉਸਨੇ ਆਪਣੇ ਸ਼ਾਸਨ ਕਾਲ ਦੌਰਾਨ ਲੜਕੀਆਂ ਦੀ ਹੱਤਿਆ ਕਰਨਾ ਅਤੇ ਮਨੁੱਖ ਦੀ ਬਲੀ ਦੇਣਾ ਵਿਰੁੱਧ ਵੀ ਕਾਨੂੰਨ ਪਾਸ ਕੀਤੇ। 1891 ਵਿੱਚ ਬਾਲ ਵਿਵਾਹ ਪ੍ਰਥਾ ਨੂੰ ਵੀ ਗੈਰ ਕਾਨੂੰਨੀ ਘੋਸ਼ਿਤ ਕੀਤਾ ਗਿਆ। ਸੋ ਅੱਗੇ ਆ ਗਿਆ ਭਾਰਤੀ ਲੋਕਾਂ ਵਿੱਚ ਰਾਸ਼ਟਰੀਵਾਦ। ਇਹ ਸਾਰੀਆਂ ਜਿਹੜੀਆਂ ਕੁਰੀਤੀਆਂ ਸੀ, ਜਦੋਂ ਦੂਰ ਹੋਈਆਂ, ਭਾਰਤ ਦੇ ਲੋਕਾਂ ਵਿੱਚ ਰਾਸ਼ਟਰਵਾਦ ਦੀ ਭਾਵਨਾ ਪੈਦਾ ਹੋਈ ਅਤੇ ਨਵੇਂ ਭਾਰਤ ਦੇ ਨਿਰਮਾਣ ਕਰਨ ਵਿੱਚ ਮਦਦ ਮਿਲੀ, ਸੰਭਵ ਹੋਇਆ। ਸੋ ਬੇਟਾ, ਜਿਸ ਕਿਸੇ ਵੀ ਸਮਾਜ ਦੇ ਵਿੱਚ ਜਦੋਂ ਇਨਸਾਨ ਇਨਸਾਨ ਨਾਲ ਵਿਤਕਰਾ ਕਰਦਾ ਹੈ, ਤਾਂ ਉਹ ਸਮਾਜ ਦੇ ਵਿੱਚ ਗਿਰਾਵਟ ਆਉਂਦੀ ਹੈ। ਸਾਰੇ ਇਨਸਾਨ ਪਰਮਾਤਮਾ ਦੀ ਕੁਦਰਤ ਦੀ ਇੱਕੋ ਜਿਹੀ ਸੰਤਾਨ ਹਨ, ਸੋ ਸਾਰਿਆਂ ਨੂੰ ਬਰਾਬਰ ਸਮਝਣਾ ਚਾਹੀਦਾ ਹੈ। ਸੋ ਇਸ ਚੈਪਟਰ ਦੇ ਵਿੱਚ ਅਸੀਂ ਇਹੀ ਦੇਖਿਆ, ਪੁਰਾਤਨ ਸਮਿਆਂ ਦੇ ਵਿੱਚ ਜਦੋਂ ਅਸੀਂ ਕਾਰਜਾਂ ਦੇ ਆਧਾਰ 'ਤੇ ਆਪਣੇ ਸਮਾਜ ਨੂੰ ਵਰਗਾਂ ਵਿੱਚ ਵੰਡਿਆ ਗਿਆ ਸੀ, ਹੌਲੀ ਹੌਲੀ ਉਸ ਨੇ ਜਾਤ ਉਪਜਾਤ ਦਾ ਸੰਰਚਨਾ ਕੀਤੀ। ਜਦੋਂ ਅਸੀਂ